ਕੀ ਨਾ ਪਰਾਉਂਦਾ ਰਮਿੰਦਰਪਾਲ ਸਿੰਘ ਜੀ ਕੀ ਕੰਨਾ ਹੋਇਆ ਹੁਣ ਤੋਂ ਘੰਟਾ ਪਹਿਲਾਂ ਜੀ ਇੱਕ ਬਹੁਤ ਹੀ ਮੰਨਪੂਰਤ ਘਟਨਾ ਹੋ ਰਹੀ ਹੋਈ ਆ ਸੌਫਟ ਸੌਫਟ ਪਰਦੇ ਬੋਰਡ ਤੇ ਜੋ ਕਿ ਇੱਕ ਨੌਜਵਾਨ ਮੁੰਡਾ ਜੀ ਡੈਥ ਹੋ ਚੁੱਕੀ ਆ ਉਲ ਵਾਲੀ ਸੌਰੀ ਟੈਕਸੀ ਵਾਲੀ ਬੱਸ ਇਧਰੋਂ ਆ ਰਹੀ ਰੌਂਗ ਸਾਈਡ ਤੋਂ ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ ਉਹਦੀ ਮੌਕੇ ਤੇ ਉਹੀ ਡੈਥ ਹੋ ਗਈ ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ ਨਾ ਇਸੇ ਪਿਓ ਸੀ ਇਹਨਾਂ ਦਾ ਜੀ ਮੈਂ ਤਾਂ ਇਹ ਇਹਦੀ ਡੈਥ ਹੋ ਗਈ ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਿਵਾਰ ਨੂੰ ਘਰ ਦਾ ਲੋਤਾ ਇਹ ਮੁੰਡਾ ਸੀ ਜੀ ਜਿਹਦੇ ਕੋਲ ਤੇ ਗੁਜ਼ਾਰਾ ਕਰਦਾ ਸੀ ਚੱਲਦਾ ਸੀ ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮਹਾਲੀ ਤੋਂ ਕਿਤੇ ਸਾਨੂੰ ਪਤਾ ਲੱਗਿਆ ਇੱਕ ਵਾਰੀ ਤਾਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ ਨਾ ਸਿੱਤੇ ਪਿਓ ਸੀ ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ ਠੀਕ ਆ ਜੀ ਸਾਥ ਦਾ ਸਾਥ ਦਾ ਡਰਾਈਵਰ ਆ ਜਿਹੜਾ ਫੜਿਆ ਗਿਆ ਉਹ ਪੁਲਿਸ ਲੈ ਗਈ ਬੱਸੇ ਡਰਾਈਵਰ ਨੂੰ ਫੜ ਕੇ ਜੀ ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ ਪੋਰਟੂਫੇ ਆ ਗਈ ਸੀ 20-25 ਮਿੰਟ ਬਾਅਦ ਹੀ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਆ ਪਤਾ ਲੱਗਿਆ ਕੁਝ ਜਿਹੜੀ ਫੈਕਟਰੀ ਵਾਸਤੇ ਨਹੀਂ ਕੁਝ ਨਹੀਂ ਪਤਾ ਲੱਗਿਆ ਹਾਲ ਤੱਕ ਜੀ ਜਿੱਥੇ ਤੱਕ ਸਾਨੂੰ ਵੀ ਤਾਂ ਮੋਟਰਸਾਨੂੰ ਅੱਗ ਵੀ ਮੂਰੇ ਲੱਗੀ ਹੋਈ ਆ ਤੇ ਬੱਸ ਵੀ ਕਾਫੀ ਦੂਰ ਖੜੀ ਐ ਤੇ ਬਾਡੀ ਕਾਫੀ ਦੂਰ ਪਈ ਆ ਕਿਉਂਕਿ ਬਾਡੀ ਉਹਰੇ ਘੱਟ ਗਈ ਜੀ ਫਿਰ ਬੱਸ ਵਾਲਾ ਕਿਦੀ ਮੋਟਰਸਾਨੂੰ ਘੜੀਸਾ ਲੈ ਕੇ ਗਿਆ ਜੀ ਉੱਥੇ ਦੀ ਇੰਨੀ ਕੁ ਦੂਰ ਤੱਕ ਤੇ ਇਹ ਹੈਗੀ ਐ ਤਕਰੀਬਨ 50 ਕਿਲੋਮੀਟਰ ਬੁੰਦੇ ਨੂੰ ਘੜੀਸਾ ਜੀ ਉੱਥੇ ਅਗੇ ਮੋਟਰਸਾਨੂੰ ਅੱਗ ਲੱਗੀ ਜੀ ਮੈਂ ਤਾਂ ਕਿੱਦ ਗੱਲ ਰੰਗਈ ਐ ਐਕਸੀਲੈਂਟ ਹੋਇਆ ਕੀ ਮੰਗਰਤੋਂ ਇਕਦਰੋਂ ਬਸਾਰੀ ਜੋ ਦੇ ਲਈ ਫੈਕਟਰੀ ਕਿਸ ਐਕਟਰੀ ਬੂਟਰੀ ਲੱਗਦੀ ਐ ਕਿਹੜੇ ਫੈਸਲੇ ਤੇ ਆ ਰਹੀ ਸਮਰਾਲਾ ਜੇ ਇਧਰ ਡੀਜੀ ਵਾਲੀ ਸਾਈਡ ਤੋਂ ਆ ਰਹੀ ਸਮਰਾਲਾ ਸਾਈਡ ਜਾ ਰਹੀ ਸਮਰਾਲਾ ਕੈਰ ਜਾ ਰਹੀ ਇਹ ਇਧਰ ਘੰਟਾ ਪਹਿਲਾਂ ਦੀ ਗੱਲ ਆ ਜਿਹੜਾ ਕੰਮ ਕੋਈ ਕੈਮੀਕਲ ਵੀ ਹੋਇਆ ਜਾਨੀ ਇਨਸਾਨ ਇੱਕ ਡੈਥ ਹੋਈ ਹੈ ਇਹ ਮਲੇ ਦੀ ਕਿੰਨੇ ਕੇਸ ਹੈ ਹੈਗਾ ਹੀ ਬੱਤੀ ਬੱਤੀ ਦਾ ਹਾਲ ਹੈ ਨੌਜਵਾਨ ਮੁੰਡਾ ਵੀ ਇਹ ਰੌਂਗ ਸਾਈਡ ਤੋਂ ਬਾਕਸ ਆ ਰਹੀ ਸੀ ਲੌਂਗ ਸਾਈਡ ਤੋਂ ਲੈ ਕੇ ਨੀਚੇ ਦੇਖ ਲੈ ਬੰਦੇ ਉਹ ਬਟੇ ਕਿਤੇ ਚੱਪਿਆ ਜੀ ਇਹ ਵਿਚਾਰਾ ਘਰ ਆ ਰਿਹਾ ਹੀ ਕੰਮ ਹੱਥ ਤੋਂ ਕੰਮ ਤੋਂ ਆ ਰਿਹਾ ਜੀ ਛੁੱਟੀ ਕਰਕੇ ਘਰ ਜਾ ਰਿਹਾ ਜੀ ਆਪਣੇ ਮੇਰਾ ਨਾਮ ਜਗਪ੍ਰੀਤ ਸਿੰਘ ਜੀ ਮੇਰੇ ਐਕਸੀਡੈਂਟ ਹੋਇਆ ਪਾਲ ਮੇਰੇ ਚਾਚੇ ਦਾ ਮੁੰਡਾ ਜੀ ਕੀ ਨਾਮ ਹੈ ਤੁਹਾਡਾ ਮਸਕਰਮ ਸਿੰਘ ਜੀ ਕਿੰਨੇ ਸਾਲ ਦੇ ਆਹ 38 ਸਾਲ ਦਾ ਜੀ ਪਤਾ ਲੱਗਿਆ ਕੁਝ ਕਿਸ ਤਰ੍ਹਾਂ ਹੋਇਆ ਹੈ ਦਸਰੇ ਨੇ ਵੀ ਰੌਂਗ ਸਾਈਡ ਬੱਸ ਆਉਂਦੀ ਜੁਨੀਅਰ ਆਕਲੇ ਇੱਧਰ ਲੈਣਾ ਯਾਰ ਇੱਧਰ ਕੀ ਪੈਣਾ ਉਹਨਾਂ ਖਾਣ ਤੇ ਕਿ ਕਿੰਨੇ ਕ ਵੇਲੇ ਘਟਣਾ ਹੈ ਸਾਨੂੰ ਕਿੱਦਾਂ ਫੋਨ ਆਇਆ ਵੀਰੇ ਸਾਨੂੰ ਤਾਂ ਫੋਨ ਆਇਆ ਲੋਕਲ ਬੰਦੇ ਦਾ ਫੋਨ ਆਇਆ ਉਹਨਾਂ ਨੇ ਦੱਸਿਆ ਵੀ ਐਕਸੀਡੈਂਟ ਵਗੈਰਾ ਹੋ ਗਿਆ ਕਿੱਥੋਂ ਆ ਰਹੇ ਸੀ ਇਹ ਤਾਂ ਮਹਾੜੀ ਤੋਂ ਆ ਰਹੇ ਸੀ ਕੰਮ ਮਟੋਈ ਜੀ ਕਿਹੜਾ ਪਿੰਡ ਹੈ ਸਰਹਰਪੁਰ ਪਿੰਡ ਹੈ ਕੀ ਮੰਨ ਕਰਦੇ ਹੋ ਕਿ ਆਹ ਕੀ ਹੋਇਆ ਇਹ ਆਪਣੇ ਚਾਹ ਪੋਣ ਚਾਹੀਦਾ ਬਸ ਵਾਲਿਆਂ ਨੂੰ ਸਜਾਉਣੀ ਦੇ ਦਿੱਤੀ ਉਹਨੂੰ ਉਹ ਡਰਾਈਵਰ ਨੂੰ ਇਹ ਭਾਈ ਜੀ ਇਹ ਹੋਇਆ ਬੈਰੀ ਚੁੱਕਾ ਮਾਰਿਆ ਕਹ ਰਹੇ ਅੱਜ ਪੁਲਿਸ ਲੈ ਆਏ ਨਹੀਂ ਕਰਦੇ ਹਾਂਜੀ ਕੱਢੋ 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 ਕਿੰਨੇ ਕੋਈ ਹਿੱਕਾ ਚਲਾਇਆ 12 ਕਿਸ਼ਾਤ ਚਾਹ ਰੱਖੀ ਕਿੰਨੀ ਕੋ ਮਜ਼ਦੂਰੀ ਇਹ ਮੁੰਡਾ ਹੈਗਾ ਜਸਕਰਨ ਸਿੰਘ ਆ ਜਸਵਿੰਦਰ ਸਿੰਘ ਇਹਦਾ ਪਿੰਡ ਨਾ ਰਾਏਪੁਰ ਆ ਜੁਤਾ 3.5 ਤੇ ਪੈਂਦਾ ਇਹ ਮਰੇ ਕਰੂਟ 25-20 ਦਾ ਕਿਤੋਂ ਕਿੱਥੇ ਜਾ ਰਹੇ ਆ ਤੂੰ ਚੰਡੀਗੜ੍ਹ ਕੋਲ ਜੌਬ ਕਰਾ ਚੰਡੀਗੜ੍ਹ ਮਾੜੀ ਕਾਲ ਪੈਡ ਨੂੰ ਜਾ ਰਿਹਾ ਸੀ ਠੀਕ ਹੈ ਬਣਾ ਬੱਪੀ ਤਾ ਮੇ ਟੱਕਰੋਗੇ ਜੀ ਕਿਤੇ ਓਵਰਟੈਕ ਤੇ ਗੱਡੀ ਆ ਰਹੀ ਜੀ ਆ ਬੈਨ ਉਹ ਸਾਮਰ ਤੋਂ ਮੋੜਸਾ ਆ ਰਹੀ ਸੀ ਅੰਮ੍ਰਿਤਸਰ ਨਾਲ ਟੱਕਰ ਹੋ ਗਈ ਮੌਕਾ ਦੀ ਕਹਤੋ ਕੀ ਹਾਂ ਮੌਕਾ ਤੇ ਦੱਸੂਗੀ ਕਿਹੜੀ ਗੱਡੀ ਗੱਡੀ ਆ ਸੀ ਫੈਕਟਰੀ ਕੋਲੇ ਕ ਜੀ ਅੱਜ ਵੀ ਲੱਗਦੀ ਸੀ ਹਾਂ ਮੋਟਰਸਾਂ ਨੂੰ ਅੱਗ ਲੱਗੀ ਮੋਕੇ ਤੇ ਜਿਹੜਾ ਮਤਲਬ ਜਿਹੜਾ ਹੱਥ ਭਿਆਨਕ ਹੋਣਾ ਤਾਂ ਹੀ ਅੰਦੇਸੀ ਹੈ ਜੀ ਹਾਂ ਜੀ ਅਜੇ ਕਾਫੀ ਜ਼ੋਰ ਦੀ ਟੱਕਾ ਲੱਗਿਆ ਮਨ ਸਮਝ ਗਈ ਉਹ ਤੋਂ ਬਾਅਦ ਅੱਗ ਲੱਗੀ ਉਹ ਤੋਂ ਬਾਅਦ ਅੱਗ ਲੱਗੀ ਤੇ ਡਰਾਈਵਰ ਦੀ ਗ੍ਰਿਫਤਾਰੀ ਹੋ ਚੁੱਕੀ ਜੀ ਡਰਾਈਵਰ ਮੋਕੇ ਤੋਂ ਫਰਾਰਾ ਜੀ ਅੱਛਾ ਵਾਕ ਦੇਖੋ